Vietnam ਦੇ ਪੈਸੇ ਆ, ਇਹ ਪੈਸੇ ਵੀ ਦੇਣੇ ਆਪਾਂ ਨੇ।
Money.
Money, money, money. ਉਹ ਚੱਕ ਵੀ ਪੈਸੇ। ਮੱਛੀਆਂ ਦੇ ਕੰਨਾਂ 'ਚ ਕਹਿ ਤਾ ਆਪਾਂ ਕੁਛ, ਤੇ ਇਹਨਾਂ ਨੇ ਜਾਣਾ ਪਾਣੀ 'ਚ ਛੱਡ ਦੇਣਾ, ਤੇ ਪਾਣੀ 'ਚ ਛੱਡ ਕੇ ਇਹਨਾਂ ਦੀ ਮਨੋਕਾਮਨਾ ਕਹਿੰਦੇ ਪੂਰੀ ਹੁੰਦੀ ਐ ਏਦਾਂ। ਰਾਣੀ ਹੈ, ਜੈਂਟਲਮੈਨ, ਹੈਲਮਟ ਪਹਿਨेंगे, सीधा चलेंगे, सीधा चल। ਇਹ ਪਤੰਦਰਾਂ ਨੇ ਪੂਰਾ ਹੀ ਧਰ ਲਿਆ। ਆਹ ਚੈੱਕ ਕਰੋ। ਓਏ ਹੋਏ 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 ਹੋਏ।
ਗੱਭਰੂ ਦਾ ਨਾਂ, ਗੱਭਰੂ ਦਾ ਦੌਰ ਲੱਗਾ ਡੱਬ।
ਲਓ ਵੀ ਮਿੱਤਰੋ, ਵਲੌਗ ਸ਼ੁਰੂ ਕਰਨ ਲੱਗਿਆ, ਇੱਕ ਮਿੰਟ। ਲਓ ਵੀ ਮਿੱਤਰੋ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਆ ਜੀ, PunjabiFamily in Vietnam। ਤੇ ਅੱਜ ਦਾ ਵਲੌਗ ਬੜਾ ਸਪੈਸ਼ਲ ਹੋਣ ਲੱਗਿਆ, ਕਿਉਂਕਿ ਅੱਜ ਦੇ ਵਲੌਗ 'ਚ ਆਪਾਂ ਦੱਸਣ ਲੱਗੇ ਆ ਇੱਥੇ ਦੇ ਮਤਲਬ 23 ਦਸੰਬਰ ਆ, ਮਤਲਬ 23 ਦਸੰਬਰ ਦੇ ਵਿੱਚ ਇੱਕ ਕਰਦੇ ਕੀ ਨੇ। ਤੇ ਆ ਇਹਨਾਂ ਦੇ ਐਂਸੈਸਟਰਸ ਨੇ, ਐਂਸੈਸਟਰਸ ਪੂਰਵਜ ਜਿਹੜੇ ਹੁੰਦੇ ਆ, ਉਹਨਾਂ ਨੂੰ ਉਹ ਪੂਜਦੇ ਆ। ਤੇ ਅੱਜ ਅਸੀਂ ਇਹਨਾਂ ਦਾ ਉਹ ਕਰਨ ਚੱਲੇ, ਜਲ ਪ੍ਰਵਾਹ ਕਰਨ ਚੱਲੇ ਆ। ਜਲ ਪ੍ਰਵਾਹ ਹੁੰਦਾ ਉਹਨਾਂ ਨੂੰ ਕਿਵੇਂ ਦੱਸਾਂ ਵੀ ਜਲ ਪ੍ਰਵਾਹ ਕਰਨ ਚੱਲੇ ਆ। ਤੇ ਆਹ ਦੇਖੋ, ਤਿਆਰੀਆਂ ਹੋ ਗਈਆਂ ਜੇ। ਇਹ ਆਪਾਂ ਨੇ ਇੱਧਰ ਆਹ ਲੈ ਲਈ ਆ ਮੱਛੀ। ਮੱਛੀ, ਮੱਛੀ ਦਿਖਾਓ ਬਾਈ। ਖੋਲ, ਖੋਲ ਛੇਤੀ, ਖੋਲ ਛੇਤੀ ਛੇਤੀ। ਆਹ ਆ ਗਈ ਮੱਛੀ। ਤੇ ਮੱਛੀ ਆਪਾਂ ਨੇ ਅੱਜ ਜਲ ਪ੍ਰਵਾਹ ਕਰਕੇ ਆਣੀ ਹੈ। ਇਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ ਛੇਤੀ ਤੋਂ ਛੇਤੀ। ਇਹਦਾ ਕਾਰਨ ਇਹ ਆ, ਅੱਛਾ, ਆ ਵਿੱਚ ਤੂੰ ਵਿੱਚ ਵਿੱਚ ਪੰਗੇ ਲਿਆ ਕਰ ਤੂੰ। ਇਹਦਾ ਕਾਰਨ ਇਹ ਆ ਬਈ, ਇਹਦਾ ਕਾਰਨ ਮੱਛੀ ਦਾ ਇਹ ਆ ਵੀ ਇਹ ਇਹਨਾਂ ਨੂੰ ਦੱਸਦੇ ਆ, ਖੜ੍ਹ ਜਾ ਇੱਕ ਮਿੰਟ, ਯਾਰ ਗੱਲ ਕਰ ਰਹੇ ਥੇ ਵੀ ਇਹ ਇਹਨਾਂ ਨੂੰ ਦੱਸਦੇ ਆ ਵੀ ਤੁਸੀਂ ਆਹ ਕਰਨਾ, ਮਤਲਬ ਇਹ ਜਲ 'ਚ ਛੱਡ ਕੇ ਆਉਂਗੇ, ਉਹਨਾਂ ਨੂੰ ਦੱਸੋਗੇ ਵੀ ਤੁਸੀਂ ਸਾਡੀਆਂ ਇੱਛਾਵਾਂ ਪੂਰੀਆਂ ਕਰਿਓ, ਅਸੀਂ ਇਹ ਚਾਹੁੰਦੇ ਹਾਂ ਜ਼ਿੰਦਗੀ 'ਚ ਅਸੀਂ ਆਹ ਅੱਗੇ ਵਧੀਏ, ਆਹ ਕਰੀਏ, ਉਹ ਕਰੀਏ। ਇਹ ਮੰਨਦੇ ਆ। ਦੇਖੋ, ਜੇ ਮੰਨੋ ਤਾਂ ਪੱਥਰ 'ਚ ਵੀ ਰੱਬ ਆ, ਜੇ ਨਾ ਮੰਨੋ ਤਾਂ ਨਹੀਂ ਹੈਗਾ, ਹਨਾ? ਤੇ ਆਪਾਂ ਤੁਹਾਨੂੰ ਚਲੋ ਅੱਗੇ ਦਿਖਾਉਂਦੇ ਆ ਕੀ ਬਣਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਮੇਰਾ ਵੀਰ, ਆ ਜਾਓ। ਲਓ ਜੀ, ਆਪਾਂ ਆ ਗਏ ਆ ਪਲੇਸ ਤੇ। ਅੰਨਿਓ ਦਿਖਾਈਂ, ਸ਼ੋ the fish. ਇਹ ਜਾਣਾ ਆਪਾਂ ਸਮੁੰਦਰ 'ਚ ਮੱਛੀਆਂ ਦੇਣ। ਤੇ ਇੱਥੋਂ ਮਾਹੌਲ ਅੱਗੋ ਅੱਗ ਹੋਇਆ ਪਿਆ। ਆ ਚੈੱਕ ਕਰੋ, ਅੱਗ ਬਹੁਤ ਆ, ਅੱਗ ਬਹੁਤ ਆ। ਆ ਹੁਣ ਆਪਾਂ ਇਹਨਾਂ ਦੇ ਐਂਸੈਸਟਰਸ ਨੂੰ ਅੱਗ ਲਾਣੀ ਹੈ। You give or I do?
You do.
Okay. ਇਹ ਹੁਣ ਤੁਹਾਨੂੰ ਮੈਂ ਦਿਖਾ ਰਿਹਾ ਵੀ ਆਹ ਇੱਥੇ ਕਰਦੇ ਕੀ ਨੇ। ਇਹ ਇਹਨਾਂ ਨੂੰ ਫੂਕਣਾ ਤੇ ਉੱਪਰ ਦੱਸਣਾ ਵੀ ਇੱਥੇ ਇਹ ਰੱਬ ਕੋਲ ਜਾਂਦੇ ਆ, ਇੱਥੇ ਨਾ ਇਹਨਾਂ ਦੇ ਰੱਬ ਕੋਲ ਜਾਣਾ। ਆਹ ਦੇਖ, ਆਹ ਵੀ ਰੀਤੀ ਰਿਵਾਜ ਸਾਰੇ ਸਿੱਖਣੇ ਪੈਂਦੇ ਹਨ, ਸਾਰੇ ਕਰਨੇ ਆ। This also, ਆਹ ਦੇਖ ਕਿੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਸਾਰੀਆਂ ਇਹਨੇ ਫੂਕ ਦੇਣੀਆਂ ਇਹ, ਵੀ ਇਹਨਾਂ ਦੇ ਜਿਹੜੇ ਪੂਰਵਜ ਨੇ ਉਹਨਾਂ ਕੋਲ ਜਾਣੀ ਆ ਇਹ। ਓਹ, ਇੱਥੇ ਤਾਂ ਕੰਚੋ ਕੰਚ ਆ ਸਮਾਨ। ਨਹੀਂ, ਇਹ ਆ Vietnam ਦੇ ਪੈਸੇ ਆ, ਇਹ ਪੈਸੇ ਵੀ ਦੇਣੇ ਆਪਾਂ ਨੇ।
Money.
Money, money, money. ਉਹ ਚੱਕ ਵੀ ਪੈਸੇ, ਪੈਸੇ, ਪੈਸੇ ਹੋ ਗਿਆ। ਲਓ ਜੀ, ਆ ਗਏ ਆਪਾਂ ਆਪਣੀ ਡੈਸਟੀਨੇਸ਼ਨ ਤੇ। ਆਹ ਇਹਨਾਂ ਦੇ ਮੱਛੀਆਂ ਦੇ ਕੰਨਾਂ 'ਚ ਕਹਿ ਤਾ ਆਪਾਂ ਕੁਛ, ਤੇ ਇਹਨਾਂ ਨੇ ਜਾਣਾ ਪਾਣੀ 'ਚ ਛੱਡ ਦੇਣਾ, ਤੇ ਪਾਣੀ 'ਚ ਛੱਡ ਕੇ ਇਹਨਾਂ ਦੀ ਮਨੋਕਾਮਨਾ ਕਹਿੰਦੇ ਪੂਰੀ ਹੁੰਦੀ ਐ ਏਦਾਂ। ਮੈਨੂੰ ਇੱਕ ਗੱਲ ਆਹ ਨਹੀਂ ਸਮਝ ਆਉਂਦੀ ਵੀ ਪੂਰੇ ਸਾਲ ਮੱਛੀਆਂ ਖਾਣੀਆਂ, ਐਂਡ 'ਚ ਆ ਕੇ ਕਹਿੰਦੇ ਮੱਛੀਆਂ ਛੱਡਣੀਆਂ। ਵੀ ਐਂ ਦੱਸ ਵੀ ਬੰਦਾ ਮਨੋਕਾਮਨਾ ਹੁੰਦੀ ਪੂਰੀ?
ਵੀ ਆਹ ਇਹਨਾਂ ਦੀ ਮਨੋਕਾਮਨਾ ਲੈ, ਇਹਦਾ ਮੈਨੂੰ ਨਾਲ ਹੀ ਲੱਗਦਾ, ਨਾਲ ਹੀ ਸੀ ਛੱਡਤੀਆਂ। ਚੱਲ ਕੋਈ ਨਾ, ਕਸਰ ਖਾ ਕੇ ਫਿਰ ਇਹ ਕਰਦੀਆਂ ਪੂਰੀਆਂ। ਲੈ ਵੀ ਰੱਬਾ, ਮੇਰੀ ਘਰ ਦੀ ਦੀ ਸਾਰੀ ਮਨੋਕਾਮਨਾ ਪੂਰੀਆਂ ਕਰ ਦੇ।
Chứ mấy cái đèn dầu cũ mà mình bây giờ mình thả đi đâu?
ਆ ਲੈ। ਜਨਾਨੀ ਜਿੱਥੇ ਹੁੰਦੀ ਆ, ਉੱਥੇ ਗੱਲਾਂ ਸ਼ੁਰੂ।
Đốt thì không đốt được. Cái đèn dầu mà.
ਲਓ ਵੀ, ਮਨੋਕਾਮਨਾ ਪੂਰੀਆਂ ਹੋਣ ਸਾਰੀਆਂ ਤੇਰੀਆਂ, ਰੱਬ ਤੇਰਾ ਭਲਾ ਕਰੇ। ਜਾਣ ਦੇ ਕਾਲੇ ਪਾਣੀ 'ਚ, ਕਾਲੇ ਪਾਣੀ ਦੀ ਦਰਿਆ ਰਾਣੀ ਹੈ। ਜੈਂਟਲਮੈਨ ਹੈਲਮਟ ਪਹਿਨेंगे, सीधा चलेंगे, सीधा चल। ਲੋ ਜੀ, ਆਪਾਂ ਆ ਗਏ ਘਰੇ ਹੁਣ। ਹਾਂਜੀ ਨਿਉਂਗ ਜੀ, show what you cook today, okay? ਅੱਜ ਸਾਰਾ ਬਣਿਆ Vietnam ਦਾ ਫੂਡ, ਮੈਂ ਤੁਹਾਨੂੰ ਦਿਖਾਣਾ ਵੀ ਕਿੰਨਾ ਕੁ ਘੈਂਟ ਫੂਡ ਬਣਾਉਂਦੇ ਆ ਇਹ। ਆ ਚੈੱਕ ਕਰੋ, ਆ ਇੱਥੇ ਦਾ ਟ੍ਰੈਡੀਸ਼ਨਲ ਆ, ਆ ਪੱਤਿਆਂ 'ਚ ਬਣਾਇਆ ਹੋਇਆ ਇਹਨਾਂ ਨੇ।
Bánh chưng.
Bánh chưng, very famous Vietnam. ਆ ਗਏ ਫਰੂਟਸ, ਜੈ ਜੈਕਾਰ ਆ। ਤੇ ਉਹ ਚੈ ਆ ਗਿਆ, ਚੈ।
Bánh trôi nước.
ਉਹ ਤਾਂ ਦਿਖਾ, ਮੇਨ ਆਈਟਮ, ਮੇਨ ਆਈਟਮ ਦਿਖਾਣਾ ਤੁਹਾਨੂੰ ਮੈਂ। ਦੇਖ, ਇਹ ਪਤੰਦਰਾਂ ਨੇ ਪੂਰਾ ਹੀ ਧਰ ਲਿਆ।
Chicken boy.
ਆ ਚੈੱਕ ਕਰੋ, ਓਏ ਹੋਏ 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 ਹੋਏ, ਆ ਚੈੱਕ ਕਰੋ ਇੱਧਰ, ਮੈਂ ਕਹਿੰਦਾ ਵੀਅਤਨਾਮੀ Vietnam ਹੋਇਆ ਹੋਇਆ ਅੱਜ। ਆ ਚੈੱਕ ਕਰੋ, ਆ ਹੈਗੇ ਚੌਲ, ਹੈਂ, ਘੈਂਟ ਗੱਲਬਾਤ ਸੋਈ। ਤੇ ਇਹ ਟ੍ਰੈਡੀਸ਼ਨ, ਅੱਜ ਆਹ ਰੋਟੀ ਹੈ ਸਾਡੇ ਘਰ ਦੀ, ਅਸੀਂ ਆਹ ਖਾਣੀ ਹੈ। ਤੇ ਤੁਹਾਨੂੰ ਮੈਂ ਦਿਖਾਉਂਦਾ ਰਹੂੰਗਾ ਅੱਗੇ ਆਪਾਂ ਕਿਵੇਂ ਚੱਲਦਾ, ਕਿਵੇਂ ਨਹੀਂ ਸਿਸਟਮ। ਤੇ ਇਹ ਸੀਗਾ ਇੱਥੇ ਦਾ ਕਲਚਰ, ਤੇ ਇਹਨਾਂ ਨੇ ਪੂਰਵਜਾਂ ਨੂੰ ਦੇਤਾ ਸਮਾਨ ਵੀ ਲਓ ਜੀ, ਖਾਓ ਤੁਸੀਂ, ਸਾਡੀਆਂ ਇੱਛਾਵਾਂ ਪੂਰੀਆਂ ਕਰੋ। ਤੇ ਹੁਣ ਥੋੜ੍ਹੇ ਦਿਨਾਂ 'ਚ ਇਹਨਾਂ ਦਾ ਟੈਟ ਸ਼ੁਰੂ ਹੋਊਗਾ ਤੇ ਉਹਨੂੰ ਤੁਹਾਨੂੰ ਦਿਖਾਊਂਗਾ ਟੈਟ ਕੀ ਬਣਦਾ। ਠੀਕ ਹੈ ਮੇਰਾ ਵੀਰ, ਸਤਿ ਸ੍ਰੀ ਅਕਾਲ ਮੇਰਾ ਵੀਰ, ਆਪਾਂ ਮਿਲਦੇ ਹਾਂ ਅਗਲੇ ਵਲੌਗ 'ਚ। ਚੰਗਾ।